ਬੀਪੀ ਵਧਣਾ ਸ਼ੁਰੂ ਹੁੰਦਾ। ਬੀਪੀ ਵਧਣਾ ਸ਼ੁਰੂ, ਕੁਝ ਅਲਾਮਤਾਂ ਆਪਾਂ ਮੋਟੀਆਂ-ਮੋਟੀਆਂ ਦੱਸ ਦਿੰਦੇ ਹਾਂ, ਜਿੱਦਾਂ ਸਿਰ ਦਰਦ, ਚੱਕਰ ਆਉਣੇ, ਧੁੰਦਲਾ ਦਿਸਣਾ, ਨਜ਼ਰ ਦੇ ਵਿੱਚ ਧੁੰਦਲਾਪਣ ਦਿਸਣਾ, ਨੱਕ ਚੋਂ ਜਿੱਦਾਂ ਕਿ ਜ਼ਿਆਦਾ ਹਾਈ ਬਲੱਡ ਪ੍ਰੈਸ਼ਰ, ਨੱਕ ਚੋਂ ਖੂਨ ਵੀ ਆ ਜਾਂਦਾ, ਥਕਾਨ, ਸੀਨੇ 'ਚ ਦਰਦ, ਸਾਹ ਚੜ੍ਹਨਾ, ਜਿੱਦਾਂ ਸਿਰ ਦਰਦ, ਚਿੰਤਾ, ਘਬਰਾਹਟ। ਲੋਕਾਂ ਨੂੰ 70 ਤੋਂ 80% ਲੋਕ ਜਿਹੜਾ ਹਾਈ ਬੀਪੀ ਦਾ ਸ਼ਿਕਾਰ ਨੇ, ਇਹਦੇ ਵਿੱਚ ਜ਼ਿਆਦਾ ਫਰੂਕੀ ਸਾਹਿਬ ਡਿਪਰੈਸ਼ਨ ਦੇ ਲੋਕ, ਜਿੱਦਾਂ ਚਿੰਤਾ, ਐਵੇਂ ਬਿਨਾਂ ਗੱਲ ਤੋਂ ਬੇਲੋੜੀ ਚਿੰਤਾ ਕਰੀ ਜਾਣੀ ਆ। ਜਾਂ ਕੋਈ ਲੋਕ ਹੁਣ ਜਿਹੜੇ ਜ਼ਿਆਦਾਤਰ ਲੋਕ ਬੀਪੀ ਵਧਣ ਦੇ ਨਾਲ ਫਿਰ ਬੀਪੀ ਦੀ ਗੋਲੀ ਸ਼ੁਰੂ ਕਰ ਦਿੰਦੇ ਆ। ਉਹ ਜਿਹੜੀ ਅੰਗਰੇਜ਼ੀ ਦਵਾਈਆਂ ਖਾਂਦੇ ਆ, ਉਹਦੇ ਨਾਲ ਕਾਫੀ ਸਾਰੀ ਜਿਹੜੀ ਪ੍ਰੋਬਲਮ ਬਾਡੀ ਦੇ ਵਿੱਚ ਹੋਰ ਆ ਜਾਂਦੀ ਹੈ, ਉਹਦੇ ਨਾਲ ਹਾਰਟ ਫੇਲੀਅਰ। ਜਦੋਂ ਬੀਪੀ ਦੀ ਗੋਲੀ ਪੇਸ਼ੈਂਟ ਲੈਣੀ ਸ਼ੁਰੂ ਕਰ ਦਿੰਦਾ, ਉਹਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਹਾਰਟ ਬੀਟ ਵਧਣੀ ਸ਼ੁਰੂ ਹੋ ਜਾਂਦੀ ਹੈ ਜਾਂ ਘਟਣੀ ਸ਼ੁਰੂ ਹੋ ਜਾਂਦੀ ਹੈ। ਬੀਪੀ ਦੀ ਸਮੱਸਿਆ ਜੋ ਸ਼ੁਰੂ ਹੁੰਦੀ, ਸਮਝ ਲਓ ਹਾਰਟ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਉਸ ਤੋਂ ਅੱਗੇ। ਤੇ ਇਹਦੇ ਜਿਹੜਾ ਹੈਗਾ, ਇਹਨੂੰ ਗੋਲੀਆਂ ਨਾਲ ਅਸੀਂ ਕੰਟਰੋਲ ਨਹੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਫਰੂਕੀ ਸਾਹਿਬ, ਬੀਪੀ ਵਧਣਾ ਸ਼ੁਰੂ ਹੁੰਦਾ। ਬੀਪੀ ਵਧਣਾ ਸ਼ੁਰੂ, ਕੁਝ ਅਲਾਮਤਾਂ ਆਪਾਂ ਮੋਟੀਆਂ-ਮੋਟੀਆਂ ਦੱਸ ਦਿੰਦੇ ਹਾਂ, ਜਿੱਦਾਂ ਸਿਰ ਦਰਦ, ਚੱਕਰ ਆਉਣੇ, ਧੁੰਦਲਾ ਦਿਸਣਾ, ਨਜ਼ਰ ਦੇ ਵਿੱਚ ਧੁੰਦਲਾਪਣ ਦਿਸਣਾ, ਨੱਕ ਚੋਂ ਜਿੱਦਾਂ ਕਿ ਜ਼ਿਆਦਾ ਹਾਈ ਬਲੱਡ ਪ੍ਰੈਸ਼ਰ, ਨੱਕ ਚੋਂ ਖੂਨ ਵੀ ਆ ਜਾਂਦਾ, ਥਕਾਨ, ਸੀਨੇ 'ਚ ਦਰਦ, ਸਾਹ ਚੜ੍ਹਨਾ, ਜਿੱਦਾਂ ਸਿਰ ਦਰਦ, ਚਿੰਤਾ, ਘਬਰਾਹਟ ਜਾਂ ਧੜਕਣ ਤੇਜ਼ ਹੋ ਜਾਣਾ, ਇਹ ਸਾਰੇ ਜਿਹੜੀਆਂ ਹਾਈ ਬੀਪੀ ਵੱਲ ਇਸ਼ਾਰਾ ਕਰਦੀਆਂ। ਲੋਕਾਂ ਨੂੰ 70 ਤੋਂ 80% ਲੋਕ ਜਿਹੜਾ ਹਾਈ ਬੀਪੀ ਦਾ ਸ਼ਿਕਾਰ ਨੇ, ਇਹਦੇ ਵਿੱਚ ਜ਼ਿਆਦਾ ਫਰੂਕੀ ਸਾਹਿਬ ਡਿਪਰੈਸ਼ਨ ਦੇ ਲੋਕ, ਜਿੱਦਾਂ ਚਿੰਤਾ, ਐਵੇਂ ਬਿਨਾਂ ਗੱਲ ਤੋਂ ਬੇਲੋੜੀ ਚਿੰਤਾ ਕਰੀ ਜਾਣੀ ਆ, ਉਹਦੇ ਨਾਲ ਵੀ ਬੀਪੀ ਵਧਣਾ ਸ਼ੁਰੂ ਹੋ ਜਾਂਦਾ। ਜਾਂ ਕੋਈ ਲੋਕ ਹੁਣ ਜਿਹੜੇ ਜ਼ਿਆਦਾਤਰ ਲੋਕ ਬੀਪੀ ਵਧਣ ਦੇ ਨਾਲ ਫਿਰ ਬੀਪੀ ਦੀ ਗੋਲੀ ਸ਼ੁਰੂ ਕਰ ਦਿੰਦੇ ਆ। ਉਹ ਜਿਹੜੀ ਅੰਗਰੇਜ਼ੀ ਦਵਾਈਆਂ ਖਾਂਦੇ ਆ, ਉਹਦੇ ਨਾਲ ਕਾਫੀ ਸਾਰੀ ਜਿਹੜੀ ਪ੍ਰੋਬਲਮ ਬਾਡੀ ਦੇ ਵਿੱਚ ਹੋਰ ਆ ਜਾਂਦੀ ਹੈ, ਉਹਦੇ ਨਾਲ ਹਾਰਟ ਫੇਲੀਅਰ ਤੱਕ, ਬ੍ਰੇਨ ਸਟ੍ਰੋਕ, ਬਾਥਰੂਮ ਦੇ ਵਿੱਚ ਪ੍ਰੋਟੀਨ ਆਉਣਾ, ਧੁੰਦਲਾਪਣ, ਜਿਹੜਾ ਮੋਟਾਪਾ ਵਰਗੀਆਂ ਸਮੱਸਿਆਵਾਂ ਜਿਹੜੀਆਂ ਬੀਪੀ ਦੀ ਗੋਲੀ ਨਾਲ ਆ ਜਾਂਦੀਆਂ। ਬਿਲਕੁਲ, ਬਿਲਕੁਲ ਫਰੂਕੀ ਸਾਹਿਬ, ਜਦੋਂ ਬੀਪੀ ਦੀ ਗੋਲੀ ਪੇਸ਼ੈਂਟ ਲੈਣੀ ਸ਼ੁਰੂ ਕਰ ਦਿੰਦਾ, ਉਹਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਹਾਰਟ ਬੀਟ ਵਧਣੀ ਸ਼ੁਰੂ ਹੋ ਜਾਂਦੀ ਹੈ ਜਾਂ ਘਟਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਜਿੱਦਾਂ ਲੀਵਰ ਦੇ ਵਿੱਚ ਪ੍ਰੋਬਲਮ ਆ ਜਾਂਦੀ, ਲੀਵਰ ਫੈਟੀ ਹੋ ਜਾਂਦਾ। ਜਿਵੇਂ ਹੁਣ ਇੱਕ ਵਾਰ ਪੇਸ਼ੈਂਟ ਤੁਸੀਂ ਮੁੰਡਾ ਦੇਖੋਗੇ, ਉਹਦੇ ਨਾਲ ਗੱਲ ਕਰੋਗੇ, ਉਹਨਾਂ ਨੂੰ ਪਹਿਲਾਂ ਥੋੜੇ ਟਾਈਮ ਲਈ ਉਹਨੇ ਬੀਪੀ ਦੀਆਂ ਗੋਲੀਆਂ ਖਾਧੀਆਂ, ਜਿਹਦੇ ਨਾਲ ਉਹਦਾ ਜਿਹੜਾ ਲੀਵਰ ਫੈਟੀ ਹੋ ਗਿਆ ਸੀ, ਹੁਣ ਉਹ ਬਿਲਕੁਲ ਠੀਕ ਹੋਇਆ ਆਪਣੇ ਕੋਲ। 20 ਦਿਨ ਚ ਉਹਨਾਂ ਨੂੰ ਕਾਫੀ ਫਰਕ ਪਿਆ। ਜਿੱਦਾਂ ਬੀਪੀ ਦੀ ਸਮੱਸਿਆ ਜੋ ਸ਼ੁਰੂ ਹੁੰਦੀ, ਸਮਝ ਲਓ ਹਾਰਟ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਉਸ ਤੋਂ ਅੱਗੇ। ਤੇ ਇਹਦੇ ਜਿਹੜਾ ਹੈਗਾ, ਇਹਨੂੰ ਗੋਲੀਆਂ ਨਾਲ ਅਸੀਂ ਕੰਟਰੋਲ ਨਹੀਂ ਕਰ ਸਕਦੇ। ਉਹ ਜੇ ਇੱਕ ਗੋਲੀ ਤੋਂ ਸ਼ੁਰੂ ਕਰਦੇ ਤੇ ਮੈਨੇਜ ਕਰ ਸਕਦੇ ਨਹੀਂ ਫਰੂਕੀ ਸਾਹਿਬ, ਮੈਨੇਜ ਵੀ ਨਹੀਂ ਕਰ ਸਕਦੇ।
ਮੈਨੇਜ ਕਰ ਸਕਦੇ ਹੋ ਉਹਦਾ?
ਮੈਨੇਜ ਦਾ ਇਹ ਆ ਵੀ ਜਦੋਂ ਇੱਕ ਗੋਲੀ ਸ਼ੁਰੂ ਕਰਦੇ, ਹੁਣ ਮੈਂ ਕਈ ਪੇਸ਼ੈਂਟ ਦੇਖੇ ਤਿੰਨ ਤਿੰਨ ਗੋਲੀਆਂ ਤੇ ਆ ਗਿਆ ਤੇ ਫਿਰ ਬੀਪੀ ਆਊਟ ਆਫ ਕੰਟਰੋਲ ਹੋ ਗਿਆ, 200-200 ਤੇ ਬੀਪੀ ਜਾ ਰਿਹਾ, ਤੇ ਉਹਦਾ ਕੀ ਫਾਇਦਾ ਦੱਸੋ ਫਿਰ ਗੋਲੀ ਦਾ? ਜਦੋਂ ਇੱਕ ਤੋਂ ਤਿੰਨ ਤੇ ਆਪਾਂ ਆ ਗਏ, ਫਿਰ ਉਹ ਜਿਹੜਾ ਆਊਟ ਆਫ ਕੰਟਰੋਲ ਹੋ ਜਾਂਦਾ।
ਠੀਕ ਹੈ।
ਤੇ ਅਸੀਂ ਤਾਂ, ਸਾਡੇ ਕੋਲ ਤਾਂ ਬੀਪੀ ਦਾ ਬਹੁਤ ਹੀ ਵਧੀਆ ਇਲਾਜ ਹੈ। ਜੇ 15-15 ਸਾਲ ਪੁਰਾਣਾ ਬੀਪੀ ਅਸੀਂ 15-15 ਦਿਨ ਚ ਜਿਹੜੇ ਨਾਰਮਲ ਕੀਤਾ, ਟੈਬਲੇਟ ਬੰਦ ਕਰਵਾਈਆਂ, ਬਿਲਕੁਲ ਓਕੇ ਦੀ ਰਿਪੋਰਟ ਹੋ ਜਾਂਦੀ, 15 ਦਿਨ ਚ ਬੀਪੀ ਨਾਰਮਲ ਹੋ ਜਾਂਦਾ।
ਬੀਪੀ ਤੇ ਹਾਰਟ ਦੇ ਸੈਕਟਰ ਦੇ ਵਿੱਚ ਲੋਕ ਸਾਡੀ ਜਿਹੜੀ ਗਰੰਟੀ ਦਿੰਦੇ ਆ। ਪਿੰਡਾਂ ਦੇ ਵਿੱਚ ਆਮ ਹੀ ਸਾਡੇ ਕੋਲ ਪੇਸ਼ੈਂਟ ਲੋਕ ਭੇਜਦੇ ਵੀ ਤੁਸੀਂ ਸਾਡੇ ਤੋਂ ਪੈਸੇ ਵਾਪਸ ਲੈ ਲਿਓ, ਇੱਕ ਵਾਰੀ ਉੱਥੇ ਜਾਓ ਜ਼ਰੂਰ, ਤੁਹਾਡਾ ਮਸਲਾ ਹੱਲ ਹੋ ਜੂ। ਲੋਕ ਦਿੰਦੇ ਜੀ, ਬਿਲਕੁਲ ਬਿਲਕੁਲ। ਹਾਰਟ ਦੀ ਸਾਡੀ ਜਿਹੜੀ ਅਸੀਂ ਬਹੁਤ ਪੇਸ਼ੈਂਟ ਨੂੰ ਖੁੱਲੇ ਸੱਦੇ ਤੇ ਕਹਿ ਰਹੇ ਹਾਂ, ਹੁਣ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਡੇ ਕੋਲੇ ਤੁਸੀਂ ਪਹੁੰਚੋ। ਹਾਰਟ ਦੀ ਤੁਹਾਨੂੰ ਕੋਈ ਵੀ ਸਮੱਸਿਆ ਹੈ, ਕਿਸੇ ਦੀ ਵੀ ਇਰੈਕਸ਼ਨ ਫਰੈਕਸ਼ਨ ਘਟਿਆ, ਕਿਸੇ ਦੀ ਚੈਸਟ ਪੇਨ ਹੋ ਰਿਹਾ, ਜਾਂ ਤੁਹਾਡੀਆਂ ਆਰਟਰੀਜ਼ ਬਲੌਕ ਹੈਗੀਆਂ, ਜਾਂ ਤੁਹਾਨੂੰ ਘਬਰਾਹਟ ਹੋ ਰਹੀ ਹੈ, ਹਾਰਟ ਬੀਟ ਵੱਧ ਰਹੀ ਹੈ ਜਾਂ ਘਟ ਰਹੀ ਹੈ, ਜਾਂ ਵਾਲ ਬਲੌਕ ਆ, ਜਾਂ ਵਾਲ ਸ਼ਰਿੰਕ ਆ। ਤੁਸੀਂ ਪਿਛਲੇ ਹਫਤੇ ਇੱਕ ਸਾਡੀ ਇੰਟਰਵਿਊ ਤੁਸੀਂ ਕੀਤੀ, ਕਲਕੱਤੇ ਤੋਂ ਪੇਸ਼ੈਂਟ ਠੀਕ ਹੋਇਆ, ਜਿਹਦੇ ਜਿਹੜੇ ਦਿਲ ਦੇ ਵਿੱਚ ਸੁਰਾਖ ਸੀਗਾ, ਹਾਂਜੀ, ਹੋਲ ਸੀਗਾ, ਉਹਨੂੰ ਸਰਜਰੀ ਲਈ ਕਿਹਾ ਸੀ, ਪਰ 20 ਦਿਨ ਦੇ ਵਿੱਚ ਵਿੱਚ ਉਹ ਠੀਕ ਹੋ ਗਿਆ। ਹਾਰਟ ਦੇ ਤੇ ਬੀਪੀ ਦੇ ਵਿੱਚ ਸਾਡਾ ਜਿਹੜਾ ਬਹੁਤ ਜ਼ਿਆਦਾ ਲੋਹਾ ਮੰਨਿਆ ਜਿਹੜੇ ਇਸ ਸੈਕਟਰ ਦੇ ਵਿੱਚ ਲੋਕਾਂ ਨੇ। ਬਿਲਕੁਲ ਜੀ, ਗੋਲੀਆਂ ਨਾਲ ਫਰੂਕੀ ਸਾਹਿਬ ਫਿਰ ਸਾਈਡ ਇਫੈਕਟ ਹੋ ਜਾਂਦਾ ਨਾ ਇਹਦੇ ਨਾਲ। ਜਦੋਂ ਬੀਪੀ ਦੀ ਆਪਾਂ ਗੋਲੀ ਸ਼ੁਰੂ ਕਰ ਦਿੰਦੇ ਆ, ਉਹਦੇ ਨਾਲ ਹਾਰਟ ਦੀ ਸਮੱਸਿਆ ਸ਼ੁਰੂ ਹੋ ਜਾਂਦੀ, ਧੜਕਣ ਤੇਜ਼ ਹੋ ਜਾਂਦੀ ਆ। ਧੜਕਣ ਜਦੋਂ ਤੇਜ਼ ਹੋਣੀ ਸ਼ੁਰੂ ਹੋ ਜਾਂਦੀ, ਫਿਰ ਸਮਝ ਲਓ ਹਾਰਟ ਦੇ ਵਿੱਚ ਜਿਹੜੀਆਂ ਹੈਗੀਆਂ ਬਲੌਕੇਜ ਵੱਧ ਰਹੀ ਆ, ਹਾਰਟ ਦੀ ਸਟਰੈਂਥ ਘਟ ਰਹੀ ਆ। ਉਹਦੇ ਕਾਰਨ ਫਿਰ ਜਦੋਂ ਥੋੜਾ ਜਿਹਾ ਪੇਸ਼ੈਂਟ ਤੁਰਦਾ, ਉਹਨੂੰ ਸਾਹ ਚੜਦਾ, ਘਬਰਾਹਟ ਹੁੰਦੀ ਆ। ਤੇ ਉਹ ਤੋਂ ਫਿਰ ਜਦੋਂ ਕਿਸੇ ਡਾਕਟਰ ਕੋਲੇ ਪਹੁੰਚ ਜਾਂਦੇ ਜਾਂ ਹਸਪੀਟਲ ਪਹੁੰਚ ਜਾਂਦੇ, ਫਿਰ ਉੱਥੇ ਜਦੋਂ ਐਂਜੀਓਗ੍ਰਾਫੀ ਕਰਦੇ ਆ, ਕਹਿੰਦੇ ਜੀ ਤੁਹਾਡੇ ਬਲੌਕ ਹੈ, ਤੁਹਾਡੇ ਸਟੰਟ ਪਾਵਾਂਗੇ, ਸਰਜਰੀ ਕਰਾਂਗੇ।
ਪਰ ਗੱਲ ਤਾਂ ਸਟੰਟ ਤੋਂ ਬਾਅਦ ਵੀ ਨਹੀਂ ਬਣਦੀ ਜੀ।
ਬਿਲਕੁਲ ਨਹੀਂ ਬਣਦੀ ਫਰੂਕੀ ਸਾਹਿਬ, ਬਿਲਕੁਲ। ਮੈਂ ਫਰੂਕੀ ਸਾਹਿਬ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ, ਜੇ ਕਿਸੇ ਦਾ ਬੀਪੀ ਵਾਧਾ, ਇਹ ਸਾਡੀ ਬੀਪੀ ਕਿਉਰ ਕਿੱਟ ਹੈ। ਕੇਅਰ ਨਹੀਂ, ਕਿਉਰ ਬੀਪੀ ਦੇ ਨਾਮ ਹੈ ਇਹਦਾ, ਕਿਉਰ ਬੀਪੀ ਹੈ, ਬੀਪੀ ਨੂੰ ਕਿਉਰ ਕਰਦੀ ਹੈਗੀ। ਇਹ ਨਹੀਂ ਵੀ ਲੰਬਾ ਸਮਾਂ ਅਸੀਂ ਦਵਾਈਆਂ ਹੀ ਖਾਂਦੇ ਰਵਾਂਗੇ। ਦੇਖੋ, ਚਾਰ ਸ਼ੀਸ਼ੀਆਂ ਹੈਗੀਆਂ, ਇਹਨੂੰ ਸਵੇਰੇ ਸ਼ਾਮ ਤੁਸੀਂ ਪਾਣੀ 'ਚ ਪਾ ਕੇ ਲੈਣਾ ਤੇ ਇਹ 20 ਦਿਨ ਦਾ ਨੁਸਖਾ ਹੈ ਜਿਹੜਾ 20 ਦਿਨ ਇਹ ਬੂੰਦਾਂ ਤੁਸੀਂ ਪਾਣੀ 'ਚ ਪਾ ਕੇ ਲੈਣੀ ਹੈ, ਬੀਪੀ 20 ਦਿਨ ਦੇ ਵਿੱਚ ਵਿੱਚ ਬਿਲਕੁਲ ਨਾਰਮਲ ਹੋ ਜਾਊਗਾ। ਗੋਲੀਆਂ 15 ਕੁ ਦਿਨ 'ਚ ਫਰੂਕੀ ਸਾਹਿਬ ਗੋਲੀ ਬੰਦ ਕਰ ਦਿੰਦੇ ਪੇਸ਼ੈਂਟ, ਲੋੜ ਨਹੀਂ ਪੈਂਦੀ। ਪਰ ਨਾਲ ਇਹ ਵੀ ਮੈਂ ਕਹਿੰਦਾ, ਜਿਹੜਾ ਇਹਨੇ ਬੀਪੀ ਤੁਹਾਡਾ ਨਾਰਮਲ ਕਰਨਾ, ਸਵਾਦ ਲਿਆ ਦੂਗੀ। ਜਿਹੜਾ ਉਹਦੇ ਨਾਲ ਰੀਡਿੰਗ ਦਾ ਨਾਰਮਲ ਆਉਂਦੀ, ਪਰ ਪੇਸ਼ੈਂਟ ਨੂੰ ਬੇਚੈਨੀ ਬਹੁਤ ਰਹਿੰਦੀ ਆ। ਤੇ ਉਸ ਤੋਂ ਅੱਗੇ ਜਿਹੜੀ ਆਪਾਂ ਹਾਰਟ ਦੀ ਗੱਲ ਕੀਤੀ ਵੀ ਹਾਰਟ ਦੇ ਪੇਸ਼ੈਂਟ ਆਪਣੇ ਕੋਲ ਕਿੰਨੇ ਠੀਕ ਹੋਏ ਆ, ਹਾਰਟ ਦੇ ਉੱਪਰ ਵੀ ਸਾਡਾ ਜਿਹੜਾ ਬਹੁਤ ਵਧੀਆ ਇਹ ਜਿਹੜੀ ਹੈਗੀ ਹੈ ਕਿੱਟ ਕੰਮ ਕਰਦੀ ਹੈ, ਹਾਰਟ ਕੇਅਰ ਕਿੱਟ ਦਾ ਨਾਮ।
ਉਹ ਵੀ ਇਸ ਤਰ੍ਹਾਂ ਦੀ ਵੀ ਹੈ ਜੀ?
ਇਹ ਵੀ ਇਸ ਤਰ੍ਹਾਂ ਦੀ, ਇਹਦੇ ਚ ਵੀ ਦੇਖੋ ਆ ਚਾਰ ਸ਼ੀਸ਼ੀਆਂ। ਜੇ ਬੀਪੀ ਦੇ ਨਾਲ ਤੁਹਾਨੂੰ ਪ੍ਰੋਬਲਮ ਹਾਰਟ ਦੀ ਆ ਗਈ ਆ, ਤੁਹਾਡਾ ਇਰੈਕਸ਼ਨ ਫਰੈਕਸ਼ਨ ਘਟ ਗਿਆ ਜਾਂ ਤੁਹਾਨੂੰ
ਇਰੈਕਸ਼ਨ ਫਰੈਕਸ਼ਨ ਵੀ ਠੀਕ ਹੋ ਜਾਂਦਾ ਜੀ?
ਬਿਲਕੁਲ ਫਰੂਕੀ ਸਾਹਿਬ।
ਮਤਲਬ ਜਿਹਦਾ ਹਾਰਟ ਘੱਟ ਕੰਮ ਕਰਦਾ ਹੋਵੇ?
ਹਾਂਜੀ, ਜਿਨ੍ਹਾਂ ਦਾ ਹਾਰਟ 18%, 20% ਘੱਟ ਤੋਂ ਘੱਟ ਇੱਥੇ ਆ ਗਿਆ ਤੇ ਅਸੀਂ ਉਹਨੂੰ 55 60 ਤੇ ਲੈ ਕੇ ਗਏ ਆ 3-3 ਮਹੀਨੇ ਦੇ ਵਿੱਚ ਵਿੱਚ। ਇਹ ਹਾਰਟ ਕੇਅਰ ਕਿੱਟ ਦਾ ਕਮਾਲ ਆ। ਦੇਖਿਓ ਤੁਸੀਂ, ਤੁਹਾਡੇ ਪੇਸ਼ੈਂਟ ਆਪ ਹੀ ਦੱਸਦੇ ਵੀ ਸਾਡਾ ਹਾਰਟ ਘੱਟ ਕੰਮ ਕਰ ਰਿਹਾ ਸੀ, ਅੱਜ ਸਾਹ ਚੜ ਰਿਹਾ ਸੀ, ਅੱਜ ਅਸੀਂ 20-20 ਦਿਨ ਬਾਅਦ ਆਏ ਤੇ ਜਿਹੜਾ ਤੁਹਾਨੂੰ ਕੋਈ ਸਾਹ ਨਹੀਂ ਚੜ ਰਿਹਾ, ਕੋਈ ਛਾਤੀ ਦਰਦ ਨਹੀਂ ਹੋ ਰਹੀ। ਇਹ ਫਿਰ ਲੱਕੜਾਂ ਦਾ ਅੱਜ ਦਰਸ਼ਕਾਂ ਨੂੰ ਦੱਸਦੇ ਨੇ ਜੀ, ਅਸ਼ਵਗੰਧਾ। ਹਾਂਜੀ, ਅਸ਼ਵਗੰਧਾ। ਅਸ਼ਵਗੰਧਾ ਜੀ। ਤੇ ਇਹਦੇ ਚ ਜਿੱਦਾਂ ਆਪਾਂ ਆਹ ਪਾਊਡਰ ਰੱਖਿਆ ਹੈਗਾ ਇਹਦਾ।
ਠੀਕ ਹੈ।
ਤੇ ਇਹ ਬੀਪੀ ਨੂੰ ਤੇ ਹਾਰਟ ਨੂੰ ਬਹੁਤ ਜ਼ਿਆਦਾ ਜਿਹੜਾ ਕੰਟਰੋਲ ਕਰੂਗਾ, ਹਾਰਟ ਦੀਆਂ ਜਿੰਨੀਆਂ ਬਿਮਾਰੀਆਂ ਉਹਨੂੰ ਇਹਨੇ ਠੀਕ ਕਰਨਾ ਹੈਗਾ। ਬਾਕੀ ਲੈਣ ਦਾ ਤਰੀਕਾ ਸਾਨੂੰ ਗਰਮੀ ਦਾ, ਸਰਦੀ ਦਾ, ਅਲੱਗ-ਅਲੱਗ ਮੌਸਮ ਦਾ ਅਲੱਗ-ਅਲੱਗ ਹੁੰਦਾ ਜੀ।
ਠੀਕ ਹੈ।
ਆਹ ਦੇਖੋ, ਜੇ ਹੁਣ ਆਪਾਂ ਲੈਣ ਦੀ ਮਾਤਰਾ ਤੁਸੀਂ ਦੱਸੋ ਕਿੰਨਾ, ਇੰਨਾ ਅੱਧਾ ਕੁ ਚਮਚ ਫਰੂਕੀ ਸਾਹਿਬ ਗਰਮ ਦੁੱਧ ਦੇ ਵਿੱਚ ਘੋਲ ਕੇ ਨਾ ਏਦਾਂ, ਦੇਖੋ, ਇਹਨੂੰ ਰਾਤ ਨੂੰ ਲੈਣਾ ਹੈਗਾ।
ਠੀਕ ਹੈ, ਰਾਤ ਵੇਲੇ।
ਹਾਂਜੀ, ਰਾਤ ਨੂੰ। ਆਹ ਦੇਖੋ।
ਕਿਆ ਬਾਤ ਹੈ।
ਗਰਮ ਦੁੱਧ 'ਚ ਘੋਲ ਲੈਣਾ ਜੀ?
ਹਾਂਜੀ, ਗਰਮ ਦੁੱਧ 'ਚ ਘੋਲ ਲੈਣਾ। ਜਿਨ੍ਹਾਂ ਨੂੰ ਦੁੱਧ ਤੋਂ ਪ੍ਰੋਬਲਮ ਹੈ, ਅਲਰਜੀ ਹੈ ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਦੁੱਧ ਕਰਦਾ, ਉਹਨੂੰ ਫਿਰ ਕੋਸੇ ਪਾਣੀ ਦੇ ਵਿੱਚ ਇਹਨੂੰ ਘੋਲ ਕੇ ਆਪਾਂ ਲੈ ਸਕਦੇ ਹਾਂ।
ਕੋਸੇ ਪਾਣੀ।
ਹਾਂਜੀ, ਰਾਤ ਨੂੰ ਇੱਕ ਟਾਈਮ ਹੀ ਲੈਣਾ। 10 ਤੋਂ 15 ਦਿਨ ਦੇ ਵਿੱਚ ਵਿੱਚ ਇਹ ਵੀ ਬੀਪੀ ਨੂੰ ਨਾਰਮਲ ਕਰ ਦੂ। ਇਹ ਫਰੂਕੀ ਸਾਹਿਬ ਅਸ਼ਵਗੰਧਾ ਅਰਕ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ 20 20 ਡ੍ਰੌਪ ਜਾਂ ਸਵੇਰੇ ਸ਼ਾਮ ਲਵਾਂਗੇ ਤੇ ਬੀਪੀ ਨੂੰ ਵੀ ਨਾਰਮਲ ਕਰੂਗਾ, ਤੇ ਜਿਨ੍ਹਾਂ ਦੇ ਸਟ੍ਰੈਸ ਰਹਿੰਦੀ ਹੈ, ਚਿੰਤਾ ਰਹਿੰਦੀ, ਸਿਰ 'ਚ ਭਾਰਾਪਣ ਜਾਂ ਸਿਰ ਦਰਦ, ਉਹਨੂੰ ਵੀ ਇਹ ਬਿਲਕੁਲ ਠੀਕ ਕਰੂਗਾ। ਬਹੁਤ ਜ਼ਿਆਦਾ ਪਾਵਰਫੁਲ ਅਰਕ ਹੈਗਾ।